ਕਲਰ ਕੇਰੀ ਛਪੜੀ ਕਊਆ ਮਲ ਮਲ ਨਾਏ, ਮਨ ਤਨ ਮੈਲਾ ਅਵਗੁਣੀ ਚਿੰਝ ਭਰੀ ਗੰਧੀ ਆਏ।
ਕਲਰ ਦੀ ਜ਼ਮੀਨ ਦੇ ਵਿੱਚ ਇੱਕ ਛੱਪੜੀ, ਜਿਹੜੀ ਜ਼ਮੀਨ 'ਚ ਕੋਈ ਪੈਦਾ ਨਹੀਂ ਹੁੰਦਾ, ਚਿੱਟਾ ਕਲਰ ਹੁੰਦਾ, ਜਿਹੜਾ ਗਿਆਨ ਹੈ। ਜਿਹੜਾ ਗਿਆਨ ਤੁਸੀਂ ਲਿਆ, ਜੇ ਉੱਥੇ ਖੇਤੀ ਨਹੀਂ ਗਿਆਨ ਦੀ ਅੰਦਰੋਂ ਪੈਦਾ ਹੁੰਦੀ, ਉਹਦਾ ਹਿਰਦੇ ਦੇ ਉੱਤੇ ਕੋਈ ਅਸਰ ਹੀ ਨਹੀਂ ਗਿਆਨ ਦਾ ਹੈ। ਗਿਆਨ ਵੀ ਸਲੋਣਾ, ਨਮਕੀਨ, ਕਲਰ ਨਮਕੀਨ ਹੁੰਦਾ। ਉਹ ਮਾਇਆ ਦਾ ਗਿਆਨ ਹੈ। ਉਹ ਕਊਆ ਮਲ ਮਲ ਲਾਏ, ਕਊਆ ਉਹਦੇ ਵਿੱਚ ਨਹਾਈ ਜਾਂਦਾ ਮਲ ਮਲ ਕੇ। ਯਾਨੀ ਇਸ ਗਿਆਨ ਨਾਲ ਜਿਹੜੇ ਲੋਕ ਲੈਂਦੇ ਨੇ ਮਾਇਆ ਦਾ ਗਿਆਨ, ਰਿੱਧੀਆਂ ਸਿੱਧੀਆਂ ਦਾ ਗਿਆਨ ਜਾਂ ਸਿਮਰਤ ਸ਼ਾਸਤਰ ਦਾ ਗਿਆਨ, ਉਹ ਕਲਰ ਜ਼ਮੀਨ 'ਚ ਕਲਰ ਪਾ ਦਿੰਦਾ। ਉਹ ਉਹ ਚਿੱਟਾ ਚਿੱਟਾ ਗਿਆਨ ਹੁੰਦਾ, ਪਰ ਕਲਰ ਵੀ ਹੁੰਦਾ ਨਾਲ। ਸ਼ਬਦ ਉੱਥੇ ਪੈਦਾ ਨਹੀਂ ਹੁੰਦਾ ਅੰਦਰੋਂ, ਅੰਦਰੋਂ ਨਹੀਂ ਪੈਦਾ ਹੁੰਦਾ ਗਿਆਨ ਉੱਥੇ, ਧਰਤੀ 'ਚ ਨਹੀਂ ਕੋਈ ਵੀ ਪੈਦਾ ਹੁੰਦਾ ਉੱਥੇ। ਕਊਆ ਮਲ ਮਲ ਲਾਏ, ਕਊਆ ਉਹਦੇ ਨਾਲ ਨਹਾ ਰਿਹਾ, ਮਨ ਉਹਦੇ ਨਾਲ ਨਹਾ ਰਿਹਾ। ਮਨ ਤਨ ਮੈਲਾ ਅਵਗੁਣੀ, ਮਨ ਨਾਲ ਹਿਰਦਾ ਤਾਂ ਅਵਗੁਣਾ ਕਰਕੇ ਮੈਲਾ ਹੋਇਆ ਹੈ। ਅਵਗੁਣ ਛੱਡਣ ਦੀ ਲੋੜ ਹੈ, ਨਹਾਉਣ ਦੀ ਲੋੜ ਨਹੀਂ ਹੈ। ਅਵਗੁਣ ਛੱਡਣ ਹੀ ਨਹਾਉਣਾ, ਅਵਗੁਣਾਂ ਦਾ ਤਿਆਗ ਹੀ ਨਹਾਉਣਾ। ਅਵਗੁਣੀ ਚਿੰਝ ਭਰੀ ਗੰਧ ਆਏ, ਜਿਹੜੀ ਕੁਝ ਮੂੰਹ ਤੋਂ ਬੋਲਦਾ ਨਾ, ਚਿੰਝ ਭਰੀ ਹੈ ਜਿਹੜੀ ਉਹਨੇ, ਉਹ ਜੋ ਤਾਂ ਦੁਰਗੰਧ ਆਉਂਦੀ ਹੈ, ਮਾਇਆ ਦੀ ਬੂ ਆਉਂਦੀ ਹੈ, ਤਾਂ ਮਾਇਆ ਦੀ ਗੱਲ ਕਰਦਾ ਜਿਹੜੀ ਕਰਦਾ। ਉਹ ਮਾਇਆ ਗੰਦਗੀ ਹੈ, ਉਹ ਚ ਮਾਇਆ ਦੀ ਬੂ ਆਉਂਦੀ ਹੈ। ਗਿਆਨ ਨਾਲ ਨਹੀਂ ਮਤਲਬ ਹੈ, ਤੇਰੇ ਕੋਲ ਸਿਮਰਤ ਸ਼ਾਸਤਰ ਦਾ ਗਿਆਨ ਹੈ। ਗੱਲ ਇਹ ਆ, ਔਗਣ ਛੱਡਤੇ ਜਾਂ ਨਹੀਂ ਛੱਡਤੇ। ਜੇ ਔਗਣ ਨਹੀਂ ਛੱਡੇ, ਮੁਖ ਗਿਆਨੀ ਕੁਝ ਨਹੀਂ ਕਰਦਾ। ਮੁਖ ਦਾ ਗਿਆਨ ਉਹ ਦੁਰਗੰਧ ਹੁੰਦੀ ਹੈ, ਮੁਖ ਆਵੇ ਤਾਂ ਕਿ ਦੁਰਗੰਧ। ਹਾਂਜੀ
ਠੀਕ ਹੈ ਜੀ। ਕਲਰ ਦਾ ਇੱਕ ਗੁਣ ਹੁੰਦਾ ਹੈ ਵੀ ਕਲਰ ਦੀ ਮਿੱਟੀ ਚੋਂ ਕਦੇ ਵੀ ਇੱਟ ਨਹੀਂ ਬਣਾਈ ਜਾਂਦੀ, ਕਿਉਂਕਿ ਉਹ ਆਪਸ ਚ ਜੁੜਦੇ ਨਹੀਂ ਹੈ ਕਲਰ ਦੇ ਜਿਹੜੇ ਪਾਰਟੀਕਲ।
ਹਾਂ, ਨਾ ਜੁੜਨ ਦਵੇ ਕਿਸੇ ਨੂੰ, ਨਾ ਜੁੜੇ।
ਠੀਕ ਹੈ, ਫਿਰ ਉਹ ਹੋ ਗਿਆ ਵੀ ਮਨ ਚਿੱਤ ਦੀ ਏਕਤਾ ਨਾ ਹੋਵੇ, ਉਹ ਕਲਰ ਗਿਆਨ ਹੈ ਜੀ।
ਹਾਂਜੀ ਹਾਂਜੀ।
ਸਰਵਰ ਹੰਸ ਨਾ ਜਾਣਿਆ ਕਾਗ ਕੁਪੰਖੀ ਸੰਗੀ, ਸਾਕਤ ਸਿਉ ਐਸੀ ਪ੍ਰੀਤ ਹੈ ਬੂਝਣ ਗਿਆਨੀ ਰੰਗੀ।
ਸਰਵਰ ਹੰਸ ਨਾ ਜਾਣਿਆ, ਜੇ ਹੰਸ ਨੇ ਸਰਵਰ ਨਹੀਂ ਨਾ ਜਾਣਿਆ, ਸਰੋਵਰ ਜਾਣਿਆ ਹੀ ਨਹੀਂ, ਫਿਰ ਕੀ ਹੈ? ਕਾਗ ਕੁਪੰਖੀ ਸੰਗੀ, ਕਿਉਂਕਿ ਇਹਦੇ ਨਾਲ ਕੌਣ ਦਾ ਸੰਗਤ ਹੈ। ਜਿਹੜਾ ਕੁਪੰਖੀ ਹੈ, ਪੰਖੀ ਨਹੀਂ ਹੈ। ਪੰਖੀ ਗੁੱਡ ਸੈਂਸ ਵਾਲਾ, ਕੁਪੰਖੀ ਹੈ ਪੁੱਠੇ ਪਾਸੇ ਨੂੰ ਜਾਣ ਵਾਲਾ। ਉਹਦੀ ਖੁਰਾਕ ਪੰਖੀਆਂ ਵਾਲੀ ਹੈ ਉਹ ਨਹੀਂ। ਆਕਾਸ਼ 'ਚ ਨਹੀਂ ਉੱਡਦਾ ਰਹਿੰਦਾ, ਧਰਤੀ ਤੇ ਹੀ ਉੱਡਦਾ ਤਾਂ ਹੈ ਹੀ ਨਹੀਂ, ਮਾਇਆ ਨੂੰ ਤਾਂ ਛੱਡਦਾ ਹੀ ਨਹੀਂ, ਧਰਤੀ ਨਹੀਂ ਛੱਡਦਾ, ਪੰਖ ਹੈਗੇ ਨੇ। ਕਿਉਂਕਿ ਸੰਗਤ ਉਹਨੇ ਕੁਪੰਖੀ ਦੀ ਕੀਤੀ ਹੋਈ ਹੈ ਹੰਸ ਨੇ, ਇਸ ਕਰਕੇ ਉਹਨੇ ਸਰਵਰ ਨਹੀਂ ਜਾਣਿਆ। ਜੇ ਉੱਡਦਾ ਜਾਂਦਾ ਨਾਲ ਫਿਰ ਸਰਵਰ ਦੇਖ ਢੂੰਡ ਲੈਂਦਾ। ਸਾਕਤ ਸਿਉ ਐਸੀ ਪ੍ਰੀਤ ਹੈ, ਕਿਉਂਕਿ ਇਹਦੀ ਸਾਕਤ ਨਾਲ ਪ੍ਰੀਤ ਹੈ। ਸਾਕਤਾਂ ਦੀ ਮਤਲਬ ਹੋਈ ਹੈ, ਸਾਕਤ ਨੂੰ ਗੁਰੂ ਧਾਰਨ ਕੀਤਾ ਹੈ।
ਬੁੱਝੋ ਗਿਆਨੀ ਰੰਗੀ। ਇਹ ਬੁੱਝਿਆ ਕਿਵੇਂ ਗਿਆ, ਸਮਝ ਕਿਵੇਂ ਆਈ? ਗਿਆਨੀ ਵਾਲਾ ਜਿਹੜਾ ਨਾਮ ਦਾ ਰੰਗ ਸੀ, ਉਹਦੇ ਨਾਲ ਪਤਾ ਲੱਗਿਆ ਵੀ ਕਿਉਂ ਨਹੀਂ ਇਹਨੇ ਸਰਵਰ ਜਾਣਿਆ। ਉਹ ਕੀ ਵਜ੍ਹਾ ਸੀ? ਮਨ ਦਾ ਸੰਗ ਇਹਨੇ ਛੱਡੀ ਨਹੀਂ, ਮਨ ਨੂੰ ਇਹਨੇ ਸੁਧਾਰਿਆ ਨਹੀਂ, ਉਹ ਪੰਖੀ ਤੋਂ ਪੰਖੀ ਬਣਾਇਆ ਨਹੀਂ, ਤੇ ਸਾਖਤ ਨਾਲ ਪ੍ਰੀਤ ਛੱਡੀ ਨਹੀਂ, ਸੰਤਾਂ ਨਾਲ ਪ੍ਰੀਤ ਕੀਤੀ ਨਹੀਂ। ਇਸ ਕਰਕੇ ਇਹਦਾ ਇਹਨੂੰ ਉਹ ਸਰਵਰੇ ਨਹੀਂ ਮਿਲਿਆ ਜਿਹਦੇ ਵਿੱਚ ਇਹਦੇ ਔਗਣ ਛੱਡਣੇ ਚਾਹੀਦੇ ਸੀ। ਇਹ ਹੰਸ ਨਹੀਂ, ਫਿਰ ਹੰਸ ਦੀ ਬਜਾਏ ਕਊਆ ਹੀ ਰਹਿ ਗਿਆ। ਹੰਸ ਦੀ ਜਗ੍ਹਾ ਬਗਲਾ ਬਣ ਗਿਆ, ਬਗਲਾ ਡੱਡਾਂ ਖਾਣ ਲੱਗ ਗਿਆ, ਡੱਡਾਂ ਭਾਲਣ ਆਏ, ਡੱਡਾਂ ਭਾਲਦਾ। ਉਹ ਸਰਵਰ ਦੇ ਜਿੱਥੇ ਮੋਤੀਆਂ ਵਾਲਾ ਸਰਵਰ ਸੀ ਉਹ ਨਹੀਂ ਲੱਭਿਆ, ਡੱਡਾਂ ਵਾਲਾ ਲੱਭ ਗਿਆ।
ਠੀਕ ਹੈ ਜੀ,
ਕਲਰ ਦੀ ਛਪੜੀ ਡੱਡਾਂ ਤਾਂ ਹੁੰਦੀਆਂ ਨੇ, ਮੋਤੀ ਨਹੀਂ ਹੁੰਦੇ।
ਠੀਕ ਹੈ। ਤੇ ਇੱਥੇ ਵੀ ਹੰਸ ਔਰ ਕਾਗ ਦੀ ਗੱਲ ਹੋ ਰਹੀ ਹੈ ਜੀ।
ਹਾਂਜੀ,
ਸੰਤ ਸਭਾ ਜੈਕਾਰ ਕਰੀ ਗੁਰਮੁਖੀ ਕਰਮ ਕਮਾਓ, ਨਿਰਮਲ ਨਾਵਣ ਨਾਨਕਾ ਗੁਰ ਤੀਰਥ ਦਰਿਆਓ।
ਸੰਤ ਸਭਾ ਦੀ ਜੈਕਾਰ ਕਰੀ, ਗੁਰਮੁਖੀ ਕਰਮ ਕਮਾਓ, ਗੁਰਮੁਖਾਂ ਵਾਲੇ ਕੰਮ ਕਰ ਕਮਾਓ। ਇਹੀ ਗੁਰਮੁਖਾਂ ਵਾਲੇ ਕੰਮ ਨੇ ਜਿੱਥੇ ਸੰਤ ਸਭਾ ਦੀ ਜੈਕਾਰ ਹੈ, ਸੱਚਖੰਡ ਦੀ ਜੈਕਾਰ ਹੈ, ਜਿੱਥੇ ਸੰਤਾਂ ਦੀ ਸਭਾ ਉਹਦੀ ਜੈਕਾਰ ਹੈ। ਗੁਰਮੁਖਾਂ ਵਾਲੇ ਕੰਮ ਕਰੋ। ਗੁਰਮੁਖਾਂ ਵਾਲੇ ਕੰਮ ਕੀ ਹੁੰਦੇ ਨੇ? ਗੁਰ ਕੇ ਭਾਣੇ ਚੱਲੋ, ਆਪਣਾ ਭਾਣਾ ਤਿਆਗੋ। ਨਿਰਮਲ ਨਾਵਣ ਨਾਨਕਾ ਗੁਰ ਤੀਰਥ ਦਰਿਆਓ। ਜਿਹੜਾ ਗਿਆਨ ਦਾ ਤੀਰਥ ਹੈ ਦਰਿਆਓ ਹੈ। ਦਰਿਆ ਉਹ ਹੁੰਦਾ ਜਿਹੜਾ ਸਮੁੰਦਰ ਤੱਕ ਪਹੁੰਚ ਜਾਵੇ ਚੱਲਦਾ ਚੱਲਦਾ। ਜਿਹੜਾ ਸਮੁੰਦਰ ਤੱਕ ਲੈ ਕੇ ਨਹੀਂ ਨਾ ਜਾਂਦਾ ਪਾਣੀ ਚੱਲਦਾ, ਉਹ ਦਰਿਆ ਨਹੀਂ ਹੁੰਦਾ। ਜਿਹੜਾ ਸਮੁੰਦਰ ਤੱਕ ਲੈ ਜਾਵੇ, ਸਮੁੰਦਰ ਤੱਕ ਦਾ ਗਿਆਨ ਜਿੱਥੋਂ ਪੈਦਾ ਹੋਇਆ ਹੋਇਆ ਗੁਰ ਉੱਥੇ ਤੱਕ ਲੈ ਕੇ ਜਾਵੇ। ਜਿੱਥੋਂ ਆਇਆ ਜਾਏ ਤੇ ਉਪਜੀ ਤਹਿ ਮਿਲੀ, ਜਿੱਥੋਂ ਪੈਦਾ ਹੋਇਆ ਸੀ ਦਰਿਆ ਉੱਥੇ ਜਾ ਕੇ ਮਿਲੂਗਾ। ਧੁਰ ਤੱਕ ਦਾ ਗਿਆਨ ਹੋਵੇ। ਜਿਹਦੇ ਕੋਲ ਧੁਰ ਦਾ ਗਿਆਨ ਹੈ ਨਹੀਂ, ਉਹ ਗੁਰ ਤੀਰਥ ਦਰਿਆ ਨਹੀਂ ਹੈ। ਉਹ ਗੁਰ ਤੀਰਥ ਦਰਿਆ ਚ ਨਿਰਮਲ ਨਹਾਉਣਾ ਚਾਹੀਦਾ, ਨਹਾਉਣ ਉਹਦਾ ਨਾਵਣ ਨਿਰਮਲ ਹੈ। ਗੁਰਮਤਿ ਦਾ ਨਾਵਣ ਨਿਰਮਲ ਹੈ। ਗੁਰਬਾਣੀ ਦੇ ਗਿਆਨ ਚ ਨਹਾਉਣਾ ਨਿਰਮਲ ਹੋ ਸਕਦਾ, ਵਿਕਾਰ ਛੱਡੇ ਜਾ ਸਕਦੇ ਨੇ। ਹੋਰ ਕੋਈ ਦੁਨੀਆ ਦਾ ਐਸਾ ਗਿਆਨ ਨਹੀਂ ਹੈ। ਵਿਕਾਰ ਛਡਾਉਂਦਾ ਹੀ ਨਹੀਂ ਕੋਈ, ਛੱਡੇ ਤਾਂ ਤਾਂ ਜੇ ਛਡਾਉਂਦਾ ਹੋਵੇ। ਹੁਣ ਇਹ ਵਾਲੇ ਵੀ ਕੋਈ ਕੰਮ ਕਰਨ ਲੱਗੇ ਨੇ, ਮਨੋਕਾਮਨਾਵਾਂ ਪੂਰੀਆਂ।
ਠੀਕ ਹੈ ਜੀ। ਕਹਿਣ ਦਾ ਭਾਵ ਗੁਰ ਜਿਹੜਾ ਹੈ ਉਹ ਦਰਿਆਓ ਹੈ ਤੇ ਜਿਹੜਾ ਗੁਰੂ ਹੈ ਉਹ ਸਮੁੰਦਰ ਹੈ ਜੀ।
ਉਹ ਤਾਂ ਸਮੁੰਦਰ ਹੈ,
ਠੀਕ ਹੈ ਜੀ। ਤੇ ਨਹਾਵਣ ਦਾ ਭਾਵ ਹੈ ਅਵਗੁਣ ਛੱਡਣੇ ਤੇ ਗੁਣ ਅਪਣਾਉਣੇ ਹੀ ਨਹਾਉਣਾ ਹੈ ਜੀ।
ਇਹ ਨਾ ਹੋਣਾ ਉਹ ਨਾ ਵੜ ਗਈ।
ਠੀਕ ਹੈ ਜੀ। ਕੋਈ ਬਾਹਰ ਇਸ ਤਰ੍ਹਾਂ ਨਾ ਹੋਵੇ ਵੀ ਦਰਬਾਰ ਸਾਹਿਬ ਜਾ ਕੇ ਆਪਾਂ ਬਹੁਤ ਵਾਰ ਸਰੋਵਰ 'ਚ ਇੱਕ ਡੁਬਕੀ ਲਾ ਲੈਂਦੇ, ਆਪਾਂ ਸੋਚਦੇ ਹਾਂ ਸ਼ਾਇਦ ਨਿਰਮਲ ਹੋ ਗਏ।
ਮਨ ਖੋਟੇ ਤਨ ਚੋਰ।
ਹਾਂਜੀ। ਇੱਕ ਭੁੱਲ ਹੱਥੀ ਨਹਾਤਿਆਂ ਦੋਏ ਭਉ ਚੜੀਅਸ ਹੋਰ।
ਹਾਂ ਵੀ ਮੈਂ ਤਾਂ ਉੱਥੇ ਨਹਾਇਆ ਆ, ਹੁਣ ਤਾਂ ਲਹਿ ਗਏ ਪਿਛਲੇ।
ਠੀਕ ਹੈ ਜੀ, ਇੱਥੇ ਦਸਵੇਂ ਸ਼ਲੋਕ ਦੀ ਸਮਾਪਤੀ ਹੈ ਜੀ।